ਖੜੇ ਆ ਜੀ ਲੁਧਿਆਣਾ ਖੜੇ ਆ ਜੀ ਨਿਊ ਸ਼ਿਮਲਾਪੁਰੀ। ਤੇ ਸ਼ਿਮਲਾਪੁਰੀ ਦੇ ਖੜੇ ਕਿੱਥੇ ਆ ਅਸੀਂ? ਬਿਲਕੁਲ ਨਹਿਰ ਦੇ ਕੰਢੇ ਤੇ ਆ ਜੀ। ਇੱਥੇ ਇੱਕ ਹੈਗਾ ਜੀ ਲਾਗੇ ਪ੍ਰੀਤ ਵੈਸ਼ਨੂ ਢਾਬਾ ਤੇ ਵੈਸ਼ਨੂ ਢਾਬਾ, ਤੇ ਇੱਥੇ ਲਗਭਗ 20-25 ਸਾਲਾਂ ਤੋਂ ਇਹਦੇ ਇੱਕ ਸਾਡੇ ਬੇਬੇ ਆ, ਰੋਟੀ ਕਹਿੰਦੇ ਬਹੁਤ ਵਧੀਆ ਬਣਾਉਂਦੇ ਨੇ। ਤੇ ਇੱਧਰ ਦੇ ਬੇਬੇ ਬੈਠੇ ਹੋਏ ਨੇ ਤੇ ਇੱਧਰ ਪੈਕਿੰਗਾਂ ਪਹਿਲਾਂ ਦਿਖਾਵਾਂ ਤੁਹਾਨੂੰ, ਇੱਧਰ ਪੈਕਿੰਗ ਹੋ ਰਹੀ ਆ ਨਾਲ ਦੀ ਨਾਲ। ਤੇ ਇਹਨਾਂ ਦੀ ਕੜੀ ਕਹਿੰਦੇ ਬਹੁਤ ਫੇਮਸ ਆ। ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੀਬੀ ਠੀਕ ਠਾਕ ਹੋ?
ਹਾਂਜੀ ਬੇਟੇ, ਬਹੁਤ ਵਧੀਆ, ਫਸਟ ਕਲਾਸ।
ਬੀਬੀ ਪਤਾ ਲੱਗਾ ਕਹਿੰਦੇ ਬੜੇ ਚਰਚੇ ਆ ਤੁਹਾਡੀ ਕੜੀ ਦੇ।
ਬਸ ਜੀ, ਬਾਬਾ ਜੀ ਦੀ ਕਿਰਪਾ ਹੈਗੀ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਬੀਬੀ। ਅੱਛਾ, ਸ਼ੁਰੂਆਤ ਕਦੋਂ ਕੀਤੀ ਹੈ ਢਾਬੇ ਦੀ ਤੁਸੀਂ?
ਇਹ 2000 ਜੀ 5 ਵਿੱਚ, 5 6, 5 6 ਦੇ ਵਿੱਚ ਕੀਤੀ ਹੈਗੀ ਹੈ ਸ਼ੁਰੂਆਤ।
2005-6 ਦੇ ਵਿੱਚ ਕੀਤੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਇਹ ਪ੍ਰੀਤ ਕਿਹਦਾ ਨਾਂ ਆ? ਤੁਹਾਡੇ ਬੇਟੇ ਦਾ, ਬੇਟੀ ਦਾ, ਪੋਤੇ ਪੋਤੀ ਦਾ?
ਮੇਰਾ ਨਹੀਂ ਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਅੱਛਾ ਜੀ।
ਤੇ ਇਸ ਤੋਂ ਪਹਿਲਾਂ ਮੇਰੇ ਮਨਿਆਰੀ ਦੀ ਦੁਕਾਨ ਸੀਗੀ।
ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਉਹ ਕਈ ਬਸ ਲੋਕੀ ਸ਼ੋਰਟ ਨਾਮ ਪ੍ਰੀਤੀ ਲੈਣ ਲੱਗ ਗਏ ਨੇ।
ਓਕੇ,
ਹਾਂਜੀ, ਮੇਰਾ ਨਾਮ ਪ੍ਰੀਤੀ ਹੈਗਾ।
ਵਾਹ ਜੀ ਵਾਹ।
ਹਾਂਜੀ।
ਅੱਛਾ, ਹੁਣ ਇੱਕ ਚੀਜ਼ ਸਾਨੂੰ ਹੋਰ ਦੱਸ ਦਿਓ ਵੀ ਆਪਾਂ ਪਹਿਲਾਂ ਤਾਂ ਐਡਰੈਸ ਦੱਸੀਏ, ਇਹ ਐਡਰੈਸ ਹੈ ਕਿੱਥੇ ਦਾ ਇਹ?
ਇਹ ਜੀ ਆਪਾਂ ਗਿੱਲਾਂ ਵਾਲੀ ਨਹਿਰ ਤੋਂ ਆਉਂਦੇ ਜੀ, ਈਸ਼ਰ ਨਗਰ ਦਾ ਪੁਲ ਆਉਂਦਾ ਹੈਗਾ, ਉਸ ਤੋਂ ਅੱਗੇ ਆ ਗਿਆ ਜੀ ਬਰੋਟਾ ਰੋਡ।
ਜੀ। ਓਕੇ
ਹਾਂਜੀ, ਬਰੋਟਾ ਰੋਡ ਆ ਗਿਆ ਤਾਂ ਬਰੋਟਾ ਰੋਡ ਇਹ ਬਿਲਕੁਲ ਸ਼ਿਵ ਜੀ ਦੀ ਮੂਰਤੀ ਲੱਗੀ ਹੋਈ ਹੈ, ਉਹਦੇ ਨਾਲ ਹੀ ਆਪਣੇ ਬਰੋਟਾ ਰੋਡ ਉੱਤਰਦੇ ਸਾਰ ਪਹਿਲੀ ਦੁਕਾਨ ਆ ਆਪਣੀ।
ਜੀ। ਪਹਿਲੀ ਦੁਕਾਨ ਤੁਹਾਡੀ ਹੋਈ ਆ?
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਪ੍ਰੀਤ ਵੈਸ਼ਨੋ ਢਾਬਾ ਜੀ ਦਾ ਨਾਮ ਸਾਡਾ।
ਅੱਛਾ ਜੀ।
ਤੇ ਵੀਰਵਾਰ ਤੇ ਸਾਡੇ ਮੰਗਲਵਾਰ ਕੜੀ ਹੁੰਦੀ ਹੈਗੀ ਆ, ਸ਼ਨੀਵਾਰ ਕਾਲੇ ਚਣੇ ਹੁੰਦੇ ਨੇ।
ਜੀ। ਅੱਛਾ ਜੀ।
ਤੇ ਬਾਕੀ ਜਿਵੇਂ ਆਲੂ ਬੈਂਗਣ ਹੋ ਗਏ, ਗੋਭੀ ਹੋ ਗਈ, ਗਾਜਰਾਂ ਮਟਰ ਹੋ ਗਏ।
ਹੂੰ।
ਰੋਜ਼ ਸਬਜ਼ੀ ਦੁਪਹਿਰ ਨੂੰ ਦੋ ਦੋ ਸਬਜ਼ੀਆਂ, ਇੱਕ ਦਾਲ।
ਅੱਛਾ, ਦੋ ਸਬਜ਼ੀਆਂ ਤੇ ਇੱਕ ਦਾਲ।
ਇਹ ਇੱਕ ਦਾਲ ਬਣਦੀ ਹੈ। ਸ਼ਾਮ ਨੂੰ ਤਿੰਨ ਸਬਜ਼ੀਆਂ ਸੁੱਕੀਆਂ, ਇੱਕ ਸਬਜ਼ੀ ਤਰੀ ਵਾਲੀ ਤੇ ਨਾਲ ਦਾਲ ਹੁੰਦੀ ਹੈਗੀ ਜੀ।
ਤੇ ਨਾਲ ਦਾਲ ਕਰਦੇ ਹੋ।
ਹਾਂਜੀ, ਦਾਲ ਤਾਂ ਰੋਜ਼ ਹੁੰਦੀ ਹੁੰਦੀ ਹੈ।
ਤੇ ਰੇਟ ਕੀ ਹੁੰਦਾ ਤੁਹਾਡਾ ਥਾਲੀ ਦਾ?
ਦਾਲ ਦਾ ਰੇਟ ਤਾਂ ਜੀ ਨੋਰਮਲ ਸਬਜ਼ੀ 30 ਰੁਪਏ ਦੀ ਹਾਫ ਪਲੇਟ ਹੈਗੀ ਆ, ਫੁੱਲ 60 ਰੁਪਏ ਦੀ ਹੈਗੀ ਆ।
ਅੱਛਾ, ਫੁੱਲ 60 ਰੁਪਏ ਦੀ।
ਹਾਂਜੀ ਹਾਂਜੀ। ਤੇ ਕੜੀ ਜੀ ਹਾਫ 40 ਦੀ ਹੈ, ਫੁੱਲ 80 ਰੁਪਏ ਦੀ ਹੈਗੀ।
ਤੇ ਕੜੀ ਫੁੱਲ 80 ਰੁਪਏ ਦੀ ਆ। ਤੇ 80 ਰੁਪਏ 'ਚ ਕਿੰਨੇ ਬੰਦੇ ਭੁਗਤ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ। ਵੈਸੇ ਤਿੰਨ ਬੰਦੇ ਤਾਂ ਤਕਰੀਬਨ ਨੋਰਮਲੀ ਖਾ ਹੀ ਲੈਣਗੇ ਜੀ।
ਤਿੰਨ ਚਾਰ ਬੰਦੇ ਆਰਾਮ ਨਾਲ ਖਾ ਲੈਣਗੇ।
ਹਾਂਜੀ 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 ਹਾਂਜੀ। ਤਿੰਨ ਬੰਦੇ ਤਾਂ ਪੱਕੇ ਖਾ ਲੈਣਗੇ ਜੀ।
ਵਾਹ ਜੀ ਵਾਹ। ਅੱਛਾ ਜੀ, ਤੇ ਪਰੌਂਠੇ ਵੀ ਤੁਸੀਂ ਬਣਾਉਂਦੇ ਹੋ?
ਹਾਂਜੀ, ਪਰੌਂਠੇ ਆਲੂ ਵਾਲੇ ਪਰੌਂਠੇ ਹੁੰਦੇ ਨੇ ਸਵੇਰ ਦੇ ਟਾਈਮ।
ਉਹ ਕਦੋਂ ਬਣਾਉਂਦੇ ਤੁਸੀਂ? ਸਵੇਰੇ?
ਉਹ ਅਸੀਂ ਸਵੇਰੇ ਜੀ 9 ਵਜੇ ਲੱਗਦੇ ਹੈਗੇ ਆ ਤੇ 11 ਵਜੇ ਤੱਕ ਬਣਾਉਂਦੇ ਹੈਗੇ ਜੀ ਪਰੌਂਠੇ।
ਅੱਛਾ ਜੀ। ਪਰੌਂਠੇ ਦਾ ਕੀ ਰੇਟ ਆ ਜੀ ਤੁਹਾਡਾ?
ਪਰੌਂਠਾ 20 ਰੁਪਏ ਦਾ ਜੀ।
20 ਰੁਪਏ ਦਾ। ਤੇ ਨਾਲ ਦਹੀਂ ਕੀ ਦਿੰਦੇ ਹੋ?
ਹਾਂਜੀ। ਨਹੀਂ, ਨਾਲ ਅਚਾਰ ਹੁੰਦਾ, ਦਹੀਂ 10 ਰੁਪਏ ਦਾ ਲੱਗ ਦਿੰਦੇ ਹੈਗੇ।
ਦਹੀਂ 10 ਰੁਪਏ ਦਾ ਅਲੱਗ। ਤੇ ਰੇਟ ਘੱਟ ਨਹੀਂ ਰੱਖੇ ਵੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਬਸ ਠੀਕ ਹੈ ਜੀ, ਜਦੋਂ ਅਸੀਂ ਦੁਕਾਨ ਖੋਲ੍ਹੀ ਸੀ ਉਦੋਂ 3 ਰੁਪਏ ਦਾ ਪਰੌਂਠਾ ਦਿੰਦੇ ਸੀਗੇ।
ਅੱਛਾ, ਤੇ ਰੋਟੀ ਹੁਣ ਕੀ ਰੇਟ ਦਿੰਦੇ ਹੋ?
ਹਾਂਜੀ। ਹੁਣ ਅਸੀਂ 6 ਰੁਪਏ ਦਾ ਫੁਲਕਾ ਦਿੰਦੇ ਹੈਗੇ ਹਾਂ।
6 ਰੁਪਏ ਦਾ ਫੁਲਕਾ।
ਹਾਂਜੀ ਹਾਂਜੀ।
ਇਹ ਵੀ ਬਹੁਤ ਘੱਟ ਰੇਟ ਆ, ਇੱਧਰ ਢਾਬਿਆਂ ਦੇ ਤਾਂ ਉੱਤੇ ਲਗਭਗ 15 15 20 20 ਰੁਪਏ ਚੱਲਦਾ।
ਨਹੀਂ ਜੀ, ਅਸੀਂ ਤਾਂ 3 ਰੁਪਏ ਤਕਰੀਬਨ। ਸਾਡੀ ਰੋਟੀ ਜਦੋਂ ਵੀ ਬਣੇਗੀ ਤਾਜ਼ੀ ਬਣਦੀ ਹੈ। ਸਾਡੇ ਗਾਹਕ ਘੱਟੋ ਘੱਟ ਅੱਧਾ ਅੱਧਾ ਘੰਟਾ, ਜੇ ਚਾਰ ਫੁਲਕੇ ਵੀ ਲੈਣੇ ਨੇ ਨਾ, ਤਾਂ ਬਾਬਾ ਜੀ ਦੀ ਕਿਰਪਾ, ਭਾਵੇਂ ਉਹਨਾਂ ਨੂੰ ਅੱਧਾ ਘੰਟਾ ਖੜ੍ਹਨਾ ਪਵੇ ਤੇ ਸਾਡੇ ਕੋਲ ਹੀ ਫੁਲਕੇ ਲੈ ਕੇ ਜਾਂਦੇ ਨੇ ਉਹ।
ਅੱਛਾ ਜੀ, ਕਿਆ ਬਾਤ ਹੈ। ਅੱਛਾ ਬੀਬੀ, ਇੱਕ ਚੀਜ਼ ਹੋਰ ਸੀਗੀ, ਮੈਂ ਦੇਖ ਰਿਹਾ ਢਾਬੇ ਤੇ ਤੁਹਾਡੇ ਸਿਰਫ ਲੇਡੀ ਲੇਡੀਜ਼ ਹੀ ਆ।
ਹਾਂਜੀ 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 ਹਾਂਜੀ
ਕੀ ਗੱਲ, ਇਹ ਲੇਡੀਜ਼ ਨੂੰ ਸਮਰਪਿਤ ਕੀਤਾ ਹੋਇਆ ਢਾਬਾ ਤੁਸੀਂ ਇਹ?
ਹਾਂਜੀ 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 ਹਾਂਜੀ। ਕਿਉਂਕਿ ਪਤਾ ਗੱਲ ਕੀ ਆ, ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕੰਮ ਠੀਕ ਹੈ, ਸਾਰੇ ਕਰਦੇ ਹੈਗੇ ਨੇ। ਥੋੜ੍ਹਾ ਲੇਡੀਜ਼ ਨੂੰ ਜਿਹੜਾ ਖਾਣਾ ਬਣਾਉਣ ਦਾ ਜ਼ਿਆਦਾ ਉਹ ਨੌਲੇਜ ਹੈਗੀ ਹੈ।
ਨੌਲੇਜ ਆ ਜੀ।
ਹਾਂਜੀ, ਇਸ ਕਰਕੇ ਮੈਨੂੰ ਤਕਰੀਬਨ ਲੇਡੀ ਮੈਂ ਰੱਖੇ ਵੀ ਸੀ ਇੱਕ ਅੱਧੀ ਵਾਰ, ਮਤਲਬ ਕਿ ਜੈਂਟਸ, ਪਰ ਮੈਨੂੰ ਖਾਣਾ ਹੀ ਨਹੀਂ ਪਸੰਦ ਆਇਆ।
ਅੱਛਾ ਜੀ।
ਅਤੇ ਸਾਡੇ ਰੋਟੀ ਤਵੇ ਦੀ ਹੀ ਲੱਗਦੀ ਹੈ।
ਅੱਛਾ। ਹੂੰ।
ਦੂਜੀ ਰੋਟੀ ਮੈਂ ਇੱਕ ਵਾਰੀ ਉਹ ਵੀ ਲਾਇਆ ਸੀਗਾ ਆਪਣੇ, ਕੀ ਕਹਿੰਦੇ ਨੇ, ਤੰਦੂਰ ਵੀ ਲਗਾਇਆ ਸੀਗਾ, ਪਰ ਤੰਦੂਰ ਦੀ ਰੋਟੀ ਕਹਿੰਦੇ ਸੀ ਸਾਨੂੰ ਦੋ ਫੁਲਕੇ ਦੇ ਦਿਓ ਅਤੇ ਇਹਦੇ ਸਾਨੂੰ ਦੇ ਦਿਓ 10 ਫੁਲਕੇ।
ਜੀ।
ਉਹ ਸਾਰਾ ਮੈਨੂੰ ਮੈਂ ਮਹੀਨਾ ਕੁ ਕੀਤਾ ਸੀਗਾ, ਫਿਰ ਮੈਂ ਉਸ ਤੋਂ ਬਾਅਦ ਬੰਦ ਕਰਤਾ ਸੀਗਾ।
ਅੱਛਾ, ਕਿਆ ਬਾਤ ਹੈ ਜੀ, ਕਿਆ ਬਾਤ।
ਹਾਂਜੀ ਹਾਂਜੀ।
ਓਕੇ, ਇਹ ਲੇਡੀਜ਼ ਤੁਹਾਡੇ ਲੋਕਲ ਹੀ ਨੇ ਜਾਂ ਕਿੱਥੋਂ ਨੇ?
ਨਹੀਂ, ਲੋਕਲ ਲੋਕਲ ਲੋਕਲ, ਮਤਲਬ ਨੇੜੇ ਤੇੜੇ ਦੀਆਂ ਨੇ, ਇੱਥੇ ਦੀਆਂ।
ਅੱਛਾ,
ਹਾਂਜੀ, ਨੂੰਹਾਂ ਧੀਆਂ ਨੇ ਨੇੜੇ ਦੀਆਂ ਹੀ।
ਹੈਗੇ ਪੰਜਾਬੀ ਸਾਰੀਆਂ?
ਹਾਂਜੀ ਹਾਂਜੀ, ਪੰਜਾਬੀ ਪੰਜਾਬੀ ਸਾਰੇ ਹਾਂਜੀ ਹਾਂਜੀ, ਸਾਰੇ ਪੰਜਾਬੀ ਨੇ ਜੀ।
ਕਿਆ ਬਾਤ ਹੈ ਜੀ। ਆਹ ਗੱਲ ਇੱਕ ਵਧੀਆ ਵੀ ਸਾਰੇ ਜਿੰਨੀ ਵੀ ਤੁਸੀਂ ਇੱਥੇ ਕਰ ਰਹੇ ਹੋ ਕੰਮ।
ਨਹੀਂ, ਕੰਮ ਤੇ ਮੇਰਾ ਕੋਈ ਵੀ ਅੱਜ ਮੈਂ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ।
ਅੱਛਾ ਜੀ,
ਤੇ ਮੈਂ ਮੇਰੇ ਕੋਲ ਕੰਮ ਕਰਦਾ, ਮੈਂ ਅੱਜ ਤੱਕ ਕਿਸੇ ਨੂੰ ਆਪ ਜਵਾਬ ਨਹੀਂ ਦਿੰਦੀ ਹੈਗੀ ਕੰਮ ਵੀ।
ਕਿਆ ਬਾਤ ਹੈ ਜੀ।
ਮੈਂ ਕਿਸੇ ਨੂੰ ਨਹੀਂ ਕਹਿੰਦੀ ਵੀ ਤੁਸੀਂ ਹਟ ਜਾਓ। ਹਾਂ, ਅਗਰ ਤੁਹਾਡਾ ਨਹੀਂ ਮਨ ਹੈਗਾ ਜਾਂ ਕੋਈ ਉਹ, ਤੁਸੀਂ ਮੈਨੂੰ ਪ੍ਰੋਬਲਮ ਦੱਸੋ, ਉਸ ਤੋਂ ਉਹਦਾ ਹੱਲ ਹੋ ਸਕਦਾ, ਠੀਕ ਹੈ, ਤੇ ਨਹੀਂ ਤੁਸੀਂ ਪਰ ਮੈਨੂੰ 15 ਦਿਨ ਪਹਿਲਾਂ ਦੱਸੋ, 15 ਦਿਨ ਬਾਅਦ 'ਚ ਮੈਂ।
ਬੀਬੀ, ਕਿਤੇ ਇਦਾਂ ਨਹੀਂ ਹੋਇਆ ਵੀ ਹੁਣ ਕੰਮ ਤੁਹਾਡੇ ਕੋਲ ਬਹੁਤ ਜ਼ਿਆਦਾ ਹੁੰਦਾ ਆ ਤੇ ਬੀਬੀਆਂ ਜ਼ਿਆਦਾ ਅੱਕ ਜਾਣਾ, ਕੰਮ ਹੀ ਬਹੁਤ ਆ, ਛੱਡ ਪਰੇ, ਇੱਥੇ ਕਿਤੇ ਹੋਰ ਪਾਸੇ ਕਰੀਏ?
ਹਾਂਜੀ। ਨਹੀਂ ਯਾਰ, ਦੋ ਲੇਡੀਜ਼ ਨੇ, ਇੱਕ ਇਹ ਹੈ, ਇੱਕ ਇਹ ਹੈਗੀ ਆ। ਇਹਨਾਂ ਨੂੰ ਤਾਂ 5-6 ਸਾਲ ਹੋ ਗਏ ਜੀ ਮੇਰੇ ਕੋਲ ਕੰਮ ਕਰਦੇ ਨੂੰ।
ਅੱਛਾ ਜੀ। ਅੱਛਾ, ਕਿਆ ਬਾਤ ਹੈ।
ਹਾਂਜੀ, ਇਹਨਾਂ ਨੂੰ 6ਵਾਂ ਸਾਲ ਲੱਗਿਆ ਹੋਇਆ ਹੈਗਾ ਤੇ ਮੇਰਾ ਪੂਰਾ ਸਾਥ ਦਿੱਤਾ ਜੀ ਇਹਨਾਂ ਨੇ।
ਅੱਛਾ,
ਹਾਂ, ਇੱਕ ਸਾਡੇ ਭੈਣ ਜੀ ਆਏ ਨਹੀਂ ਹੈਗੇ ਅੱਜ।
ਵਾਹ ਜੀ ਵਾਹ। ਅੱਛਾ, ਜਿਹੜੇ ਉਹ ਪਿੱਛੇ ਬੀਬੀ ਬੈਠੀ ਆ ਉਹ?
ਉਹ ਉਹਨਾਂ ਨੂੰ ਤਾਂ ਹੁਣ 3 ਕੁ ਮਹੀਨੇ ਹੋਏ ਨੇ ਲੱਗਿਆ ਨੂੰ।
3 ਕੁ ਮਹੀਨੇ ਹੋਏ, ਨਵੀਂ ਆ ਜੇ।
ਹਾਂਜੀ, ਇਹ ਨਵੇਂ ਆਏ ਨੇ। ਤੇ ਇੱਕ ਬੀਬੀ ਸਾਡੇ ਉਹ ਵੀ ਪੱਕਾ ਹੀ ਕੰਮ ਕਰਦੇ ਸਾਡੇ ਕੋਲੇ।
ਬੀਬੀ, ਤੜਕੇ ਤੁੜਕੇ ਕੌਣ ਲਾਉਂਦਾ, ਉਹ ਜ਼ਿੰਮੇਵਾਰੀ ਕਿਹਦੇ ਕੋਲ ਹੁੰਦੀ ਆ?
ਤੜਕੇ ਜੀ ਸਾਰੇ ਲਾ ਲੈਂਦੇ ਆ, ਇਹ ਵੀ ਲਾਉਂਦੇ ਨੇ, ਮੈਂ ਵੀ ਲਗਾ ਲੈਂਦੀ ਹੈਗੀ ਆ, ਬਹੂ ਵੀ ਲਗਾ ਲੈਂਦੀ ਹੈਗੀ ਆ, ਤੇ ਬੇਟੀ ਵੀ ਆ ਜਾਂਦੇ ਨੇ ਉੱਧਰ, ਉਹ ਵੀ ਲਾ ਲੈਂਦੇ ਨੇ।
ਅੱਛਾ। ਅੱਛਾ। ਅੱਛਾ, ਇਹ ਤੁਹਾਡੇ ਬਹੂ ਨੇ?
ਇਹ ਮੇਰੀ ਨੂੰਹ ਹੈ ਜੀ।
ਬੀਬੀ ਨਾਲ ਹੀ ਆ ਜਾਓ ਪਲੀਜ਼, ਆ ਜਾਓ ਨਾਲ ਇੱਧਰ। ਓਕੇ, ਇੱਧਰ ਨਾਲ ਆ ਜਾਓ। ਅੱਛਾ, ਤੇ ਉਹਨੀ ਅੱਛਾ, ਮੈਨੂੰ ਇੱਕ ਗੱਲ ਦੱਸੋ ਪਹਿਲਾਂ, ਇਹ ਬੀਬੀ ਦੇ ਬਾਰੇ ਆਪਾਂ ਬਾਅਦ ਚ ਗੱਲ ਕਰਦੇ ਹਾਂ, ਹਨਾ?
ਹਾਂਜੀ, ਇਹ ਮੇਰੀ ਨੂੰਹ। ਹਾਂਜੀ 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 ਹਾਂਜੀ
ਅੱਛਾ, ਇੱਕ ਚੀਜ਼ ਦੱਸੋ ਵੀ ਜਦੋਂ ਹੁਣ ਅੱਜ ਤੜਕਾ ਤੁਸੀਂ ਲਾਇਆ, ਕੱਲ੍ਹ ਨੂੰ ਤੜਕਾ ਇੱਧਰ ਬੀਬੀ ਨੇ ਲਾ ਲਿਆ, ਪਰਸੋਂ ਨੂੰ ਇੱਧਰ ਲਾ ਲਿਆ, ਉਹ ਟੇਸਟ ਦਾ ਫਰਕ ਨਹੀਂ ਪੈਂਦਾ?
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਨਹੀਂ, ਇਹ ਬਿਲਕੁਲ ਇਹਨਾਂ ਨੂੰ ਸਾਰੀ ਚੀਜ਼ ਦੱਸੀ ਹੋਈ ਹੈਗੀ ਹੈ ਵੀ ਇੱਦਾਂ ਅੱਬਲਾ ਕੇ ਤਾਂ ਮੈਨੂੰ ਪੁੱਛਦੀਆਂ ਨੇ, ਦੱਸੋ ਹੁਣ ਕਿੰਨਾ ਕੀ ਕੀ ਪਾਉਣਾ ਹੈਗਾ।
ਅੱਛਾ। ਹੂੰ।
ਜਦੋਂ ਨੂਣ ਮਿਰਚ ਪਾਉਣਾ ਤਾਂ ਤਕਰੀਬਨ ਮੈਨੂੰ ਪੁੱਛ ਕੇ ਕਰਦੇ ਨੇ।
ਅੱਛਾ ਜੀ।
ਵੈਸੇ ਬਹੁਤ ਵਧੀਆ ਬਣਾਉਂਦੇ ਹੈਗੇ ਨੇ।
ਅੱਛਾ ਜੀ।
ਹਾਂਜੀ ਹਾਂਜੀ, ਹਾਂ।
ਤੇ ਕੜੀ ਫਿਰ ਕੜੀ ਦੀ ਜ਼ਿੰਮੇਵਾਰੀ ਕਿਹਦੀ ਤੁਹਾਡੀ ਹੁੰਦੀ ਕਿ ਸਾਰੇ ਖਾਣਾ ਜਿਹੜਾ ਮਰਜ਼ੀ ਬਣਾ ਲੈਂਦਾ?
ਨਹੀਂ, ਜਿਸ ਤਰ੍ਹਾਂ ਹੁਣ ਪਕੌੜੇ ਇਹਨਾਂ ਨੇ ਬਣਾ ਲੈਣੇ, ਕਿਉਂਕਿ ਹੁਣ ਥੋੜ੍ਹੀ ਮੇਰੀ ਸਿਹਤ ਹੋਣ ਕਰਕੇ ਵੀ, ਚਲੋ ਉਮਰ ਦੇ ਹੋਣ ਕਰਕੇ ਫਿਰ ਵੀ 60 61ਵਾਂ ਸਾਲ ਲੱਗਿਆ ਹੋਇਆ ਮੈਨੂੰ।
ਅੱਛਾ ਜੀ।
ਹਾਂਜੀ, ਤੇ ਹੁਣ ਬੱਚੇ ਇਹ ਕਰਦੇ ਨੇ ਕੰਮ ਤੇ ਰਲ ਮਿਲ ਕੇ ਸਾਰੇ ਕਰਦੇ ਹੈਗੇ ਆ।
ਅੱਛਾ।
ਪਕੌੜੇ ਇਹਨਾਂ ਨੇ ਬਣਾ ਲਏ, ਤੜਕਾ ਮੈਂ ਬਣਾ ਲਿਆ ਹੈਗਾ।
ਅੱਛਾ,
ਹਾਂਜੀ, ਇੱਦਾਂ ਸਾਰੇ ਜਣੇ ਰਲ ਮਿਲ ਕੇ ਕਰਦੇ ਆ ਕੰਮ।
ਕਿਆ ਬਾਤ ਹੈ ਜੀ। ਅੱਛਾ, ਹੁਣ ਇੱਧਰ ਆ ਜਾਓ ਬਹੂ ਵਾਲੇ ਪਾਸੇ ਨੂੰ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਇਹ ਬਹੂ ਫਿਰ ਤੁਹਾਡੇ ਕੋਲ ਕਿੰਨਾ ਪ੍ਰੋਪਰ ਹੈਲਪ ਕਰਦੇ ਪੂਰੀ?
ਹਾਂਜੀ, ਹੈਲਪ ਕਰ ਰਹੇ, ਹੁਣ ਤਾਂ ਬੇਟੀ ਹੋਈ ਹੈ ਇਹਨਾਂ ਦੇ।
ਅੱਛਾ।
ਹਾਂਜੀ ਹਾਂ, ਵੈਸੇ ਤਾਂ ਤਕਰੀਬਨ ਇੱਥੇ ਹੀ ਹੁੰਦੇ ਹੈਗੇ ਨੇ, ਹੈਲਪ ਪੂਰੀ ਕਰਦੇ ਨੇ ਵੀ ਨਾਲ।
ਅੱਛਾ ਜੀ। ਅੱਛਾ, ਮੈਨੂੰ ਇੱਕ ਚੀਜ਼ ਹੋਰ ਪਤਾ ਲੱਗੀ ਸੀ, ਤੁਸੀਂ ਆਪਣੀ ਬਹੂ ਦਾ ਵੀ ਵਿਆਹ ਕਰਤਾ, ਕੀ ਕਹਾਣੀ ਹੈ ਉਹਦੇ ਪਿੱਛੇ?
ਹਾਂਜੀ ਹਾਂਜੀ ਹਾਂਜੀ। ਇਹ ਨਾ ਮੇਰਾ ਬੇਟਾ ਜੀ 2021 ਦੇ ਵਿੱਚ ਉਹਨਾਂ ਦੀ ਕਰੋਨਾ ਦੇ ਵਿੱਚ ਡੈਥ ਹੋ ਗਈ ਸੀਗੀ।
ਓਹੋ।
ਹਾਂਜੀ, ਕੁਛ ਵੀ ਨਹੀਂ ਵੈਸੇ ਹੋਇਆ ਸੀਗਾ, ਨੋਰਮਲੀ ਗਏ ਸੀਗੇ ਚੈੱਕਅਪ ਕਰਾਉਣ ਵਾਸਤੇ, ਮਾੜੀ ਮੋਟੀ ਖਾਂਸੀ ਸੀ, ਕੋਈ ਜ਼ਿਆਦਾ ਨਹੀਂ, ਅਤੇ ਦੂਜੇ ਦਿਨ ਉਹਨਾਂ ਦੀ 2 ਵਜੇ ਡੈਥ ਹੋ ਗਈ ਸੀਗੀ।
ਅੱਛਾ। ਅੱਛਾ ਜੀ। ਓਹੋ ਹੋ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਹੁਣ 4 ਸਾਲ ਹੋ ਗਏ ਇਹਨਾਂ ਨੂੰ ਮੇਰੇ ਕੋਲੇ ਰਹਿੰਦਿਆਂ ਨੂੰ, ਅਤੇ ਫਿਰ ਮੈਂ ਆਪਣੀ ਬੇਟੀ ਬਣਾ ਕੇ ਇਹਨਾਂ ਦਾ ਮੈਰਿਜ ਕੀਤੀ ਸੀ।
ਅੱਛਾ ਜੀ। ਅੱਛਾ,
ਹਾਂਜੀ, ਤੇ ਬੇਟੀ ਬਣਾ ਕੇ ਮੈਰਿਜ ਕੀਤੀ। ਚਲੋ ਉਹਨਾਂ ਦੇ ਕੁਛ ਮਾੜਾ ਮੋਟਾ ਪ੍ਰੋਬਲਮ ਕਰਕੇ ਕੋਈ ਪਰਿਵਾਰ ਦੇ ਉਹਨਾਂ ਦੇ ਆਪਣੀ ਹੈਗਾ ਸੈਟਿੰਗ ਨਹੀਂ ਹੋ ਰਹੀ ਹੈ ਕਿ ਸਾਨੂੰ ਨਹੀਂ ਪਤਾ ਲੱਗਦਾ ਕੀ ਗੱਲ ਹੈ।
ਅੱਛਾ।
ਤੇ ਫਿਰ ਹੁਣ ਇਹ ਤਕਰੀਬਨ ਸਾਲ ਹੋ ਗਿਆ ਮੇਰੇ ਕੋਲ ਹੀ ਆਈ ਹੋਈ ਹੈ ਫਿਰ।
ਓਹੋ।
ਹਾਂਜੀ।
ਫਿਰ ਇਦਾਂ ਕਾਫੀ ਔਖਾ ਹੋ ਜਾਂਦਾ ਨਾ ਵੀ ਇੱਕ ਪਾਸੇ ਤੁਸੀਂ ਧੀ ਬਣਾ ਕੇ ਤੋਰਿਆ ਤੇ ਬਾਅਦ ਦੇ ਵਿੱਚ ਫਿਰ ਦੁਬਾਰਾ ਉਹ ਧੀ ਦੁਬਾਰਾ ਫਿਰ ਘਰ ਆ ਜਾਏ, ਫਿਰ ਉਹ ਹੋਰ ਔਖਾ ਲੱਗਦਾ ਨਾ ਵੀ ਅੱਜ ਕੱਲ੍ਹ ਲੋਕ ਕਰਦੇ ਕੀ ਨੇ
ਹਾਂ, ਇਹ ਤਾਂ ਜੀ ਹੈ ਹੀ ਹੈ।
ਹਨਾ,
ਇਹ ਹੁਣ ਉਹਨਾਂ ਦੀ ਸੋਚ ਹੈਗੀ ਹੈ ਕਿਉਂਕਿ ਪਹਿਲਾਂ ਇਹ।
ਵੀ ਕੁੜੀ ਵਿਆਹੁਣ ਵੇਲੇ ਕੁਝ ਹੋਰ ਹੁੰਦੇ ਆ, ਜਦੋਂ ਵਿਆਹ ਤੋਂ ਬਾਅਦ ਵਿੱਚ ਬਦਲ ਜਾਂਦੇ, ਹੋਰ ਹੋ ਜਾਂਦੇ ਨੇ।
ਹਾਂਜੀ ਹਾਂ, ਮੈਂ ਤਾਂ ਜੀ ਇਹਨਾਂ ਦਾ ਪੈਲਸ ਵਿੱਚ ਵਿਆਹ ਕੀਤਾ।
ਅੱਛਾ ਜੀ।
ਹਾਂਜੀ, ਮੈਂ ਕਿਹਾ ਵੀ ਇਹ ਨਾ ਹੋਵੇ, ਮੈਂ ਬਿਲਕੁਲ ਉਹ ਨਹੀਂ ਕੀਤਾ ਹੈਗਾ, ਪਰ ਉਹਨਾਂ ਨੇ ਸਾਨੂੰ ਅੱਗਿਓਂ ਰਿਸਪੋਂਸੀਬਿਲਿਟੀ ਜਿਹੜੀ ਦਿੱਤੀ ਹੈ ਬਿਲਕੁਲ ਸਹੀ ਨਹੀਂ ਦਿੱਤੀ ਹੈਗੀ।
ਹੂੰ ਹੂੰ ਹੂੰ।
ਬੇਟੀ ਬਣਾਇਆ ਇਹਨੂੰ, ਵਿਆਹ ਕੀਤਾ, ਇਹ ਬੇਟੀ ਦਾ ਜਨਮ ਹੋਇਆ ਹੈਗਾ, ਸਾਰੇ ਪੈਸੇ ਮੈਂ ਲਗਾਏ ਤੇ ਉਹ ਕੁਛ ਆਪਣੇ ਮਤਲਬ ਜ਼ਿੰਮੇਵਾਰੀ ਨਹੀਂ ਸਮਝ ਰਹੇ ਹੈਗੇ।
ਅੱਛਾ। ਉਹ ਮਤਲਬ ਕਿਤੇ ਤੁਸੀਂ ਜ਼ਿਆਦਾ ਜ਼ਿੰਮੇਵਾਰੀ ਨਿਭਾਤੀ ਤਾਂ ਨਹੀਂ ਜ਼ਿੰਮੇਵਾਰੀ ਤੋਂ ਪਿੱਛੇ ਭੱਜ ਗਏ?
ਸ਼ਾਇਦ ਹੋ ਸਕਦਾ ਹੈਗਾ।
ਜਦੋਂ ਤੁਸੀਂ ਜ਼ਿਆਦਾ ਜ਼ਿੰਮੇਵਾਰੀਆਂ ਨਿਭਾਤੀਆਂ।
ਹਾਂ, ਜ਼ਿਆਦਾ ਜ਼ਿਆਦਾ ਜ਼ਿੰਮੇਵਾਰੀ ਨਿਭਾਤੀ ਹੈ।
<laughs>
ਤੇ ਉਸ ਤੋਂ ਬਾਅਦ ਬੇਟੀ ਇਹ ਬਿਮਾਰ ਹੋ ਗਈ ਸੀਗੀ, ਤਕਰੀਬਨ ਹਸਪੀਟਲ ਦਾਖਲ ਰਹੀ ਹੈ।
ਜੀ।
ਫਿਰ ਇਹ ਫੋਨ ਕੀਤਾ, ਇਹਦੇ ਪਾਪਾ ਨੂੰ ਫੋਨ ਕੀਤਾ, ਉਹਨੂੰ ਕੀਤਾ ਤੇ ਉਹ ਕੋਈ ਨਹੀਂ ਆਇਆ ਹੈਗਾ। ਮੈਂ 30-35 ਹਜ਼ਾਰ ਰੁਪਏ ਉਦੋਂ ਬੇਟੀ ਬਿਮਾਰ ਹੋ ਗਈ ਉਦੋਂ ਵੀ ਲਗਾਇਆ ਤੇ ਪਰ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ
ਅੱਛਾ। ਹੂੰ।
ਉਹਨਾਂ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਹੈਗੀ, ਉਹ ਸਮਝਦੇ ਹੀ ਨਹੀਂ ਹੈਗੇ ਆਪਣੀ ਰਿਸਪੌਂਸਿਬਿਲਿਟੀ ਕਿ ਹਾਂ ਮੇਰੀ ਬੇਟੀ ਹੈ।
ਪਹੁੰਚਿਆ ਨਹੀਂ ਹੈ। ਉਹ ਬੇਟਾ ਤੇ ਉਹਨਾਂ ਦੇ ਪਹਿਲਾਂ ਬੇਟਾ ਹੈ।
ਅੱਛਾ।
ਉਹ ਫਰਕ ਕਰਦੇ ਆ ਨਾ ਬੇਟਾ ਬੇਟੀ ਦੇ ਵਿੱਚ, ਉਹਨਾਂ ਦਾ ਬੇਟਾ ਹੈਗਾ ਤਾਂ
ਅੱਛਾ, ਮੰਨ ਲਓ ਜੇ ਪੁੱਤ ਜੰਮ ਜਾਂਦਾ ਕੁਝ ਫਰਕ ਹੋਰ ਸੀਗਾ ਤੇ ਧੀ ਜੰਮ ਗਈ ਤੇ ਇਹਦੇ ਕਰਕੇ ਦਿੱਕਤ ਹੋ ਗਈ।
ਹਾਂਜੀ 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 ਹਾਂਜੀ।
ਓਹੋ। ਆ ਪਹਿਲੇ ਲੋਕ ਦੇਖ ਰਹੇ ਨੇ ਵੀ ਜਿਹੜੇ ਅੱਜ ਦੇ 2025 ਦੇ ਵਿੱਚ ਵੀ ਧੀਆਂ ਨੂੰ ਇੰਨਾ ਨੀਵਾਂ ਦੇਖ ਰਹੇ ਨੇ ਵੀ ਹਾਂ ਵੀ ਪੁੱਤ ਹੋਣਾ ਚਾਹੀਦਾ ਸੀ, ਧੀ ਨਹੀਂ ਹੋਣੀ ਚਾਹੀਦੀ ਸੀ।
ਸੋਹਣੀ ਮੈਂਟੈਲਿਟੀ ਉਹਨਾਂ ਦੀ ਹੈ ਨਾ ਜਿਹੜੀ ਬਹੁਤ ਘਟੀਆ ਘਟੀਆ ਸੋਚ।
ਬਹੁਤ ਬਹੁਤ ਗਲਤ ਚੀਜ਼ਾਂ ਨੇ ਇਹ ਚੀਜ਼ ਨੂੰ। ਬਿਲਕੁਲ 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 ਬਿਲਕੁਲ।
ਸਾਡੇ ਲਈ ਤਾਂ ਇਹ ਬਹੁਤ ਕੁਛ ਹੈ, 18 ਸਾਲ ਬਾਅਦ ਹੋਈ ਹੈ।
ਜੀ।
ਮੇਰੇ ਲਈ ਬੇਟਾ ਵੀ ਇਹੀ ਹੈ, ਮੇਰੀ ਬੇਟੀ ਵੀ ਇਹੀ ਹੈ।
ਬੇਟੀ ਵੀ ਇਹੀ ਹੈ।
ਸਾਡੇ ਲਈ ਇਹ ਬਹੁਤ ਕੁਛ ਹੈ। ਸਾਡੀ ਫੈਮਿਲੀ ਸਾਰੇ ਇਹਨੂੰ ਇੰਨਾ ਪਿਆਰ ਕਰਦੇ, ਇਹਦੀ ਬੂਈ ਇੰਨਾ ਪਿਆਰ ਕਰਦੀ ਹੈ ਇਹਨੂੰ, ਸਾਰੇ ਇਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ।
ਹੂੰ। ਤੇ ਬਿਲਕੁਲ ਬਿਲਕੁਲ। ਪਰ ਮੇਨ ਗੱਲ ਹੁਣ ਤੁਸੀਂ ਹੈਲਪ ਕਰਾਉਂਦੇ ਪ੍ਰੋਪਰ ਢਾਬੇ ਤੇ?
ਹਾਂਜੀ ਹਾਂਜੀ, ਮੈਂ ਇਹਨੂੰ ਨਾਲ ਲੈ ਕੇ ਨਾਲ ਕੰਮ ਵੀ ਕਰ ਰਹੀ ਹਾਂ, ਨਾਲ ਇਹਨੂੰ ਵੀ ਸੰਭਾਲ ਰਹੀ ਹਾਂ, ਦੋਨੋਂ ਚੀਜ਼ਾਂ ਹੈਂਡਲ ਕਰ ਰਹੀ ਹਾਂ।
ਕਿਆ ਬਾਤ ਹੈ। ਮਤਲਬ ਆਪਣਾ ਜਿਹੜਾ ਤੁਹਾਡਾ ਨੂੰਹ ਵਾਲਾ ਰਿਸ਼ਤਾ ਹੀ ਹੁਣ ਧੀ ਵਾਲਾ ਰਿਸ਼ਤਾ ਨਿਭਾ ਰਹੇ ਹੋ।
ਸਾਡਾ ਹੈ ਹੀ ਸ਼ੁਰੂ ਤੋਂ ਇਹੀ ਰਿਸ਼ਤਾ ਹੈ, ਨੂੰਹ ਵਾਲਾ ਹੈ ਹੀ ਨਹੀਂ ਸੀਗਾ।
ਤੇ ਵਾਲੇ।
ਅੱਛਾ।
ਪਹਿਲਾਂ ਵੀ ਸੀ ਤੇ ਹੁਣ ਵੀ ਇਦਾਂ ਹੀ ਹੈ।
ਪਹਿਲੇ ਪੇਕਿਆਂ ਨੂੰ ਮਿਲਦੇ ਹੋ?
ਹਾਂ ਹਾਂ, ਆਂਦੇ।
ਹਾਂਜੀ, ਆਂਦੇ ਜਾਂਦੇ ਹੈ, ਬਟ ਉੱਧਰ ਮੇਰਾ ਥੋੜਾ ਜਿਹਾ ਘੱਟ ਹੈਗਾ ਰੁਝਾਨ, ਇੱਥੇ ਜ਼ਿਆਦਾ ਹੈ।
ਅੱਛਾ।
ਜੇ ਜਾਣਾ ਵਾ ਮੰਮੀ ਨੂੰ ਨਾਲ ਲੈ ਕੇ ਜਾਣਾ ਤੇ ਨਾਲ ਹੀ ਵਾਪਸ ਆ ਜਾਣਾ, ਮੈਂ ਰਾਤ ਨਹੀਂ ਰਹਿੰਦੀ ਹੈਗੀ।
ਹੂੰ। ਹੁਣ ਇੱਥੇ ਸਹੁਰੇ ਮੰਨਦੇ ਹੋ ਕਿ ਪੇਕੇ ਮੰਨਦੇ ਹੋ ਉਹਨੂੰ?
ਇਹ ਪੇਕੇ ਹੈ ਮੇਰੇ, ਪੇਕੇ ਹੈ ਮੇਰੇ, ਮੇਰਾ ਪੇਕਾ ਘਰ ਹੈ।
ਅੱਛਾ, ਹੁਣ ਇਹਨੂੰ ਪੇਕੇ ਮੰਨ ਰਹੇ ਹੋ। ਕਿਆ ਬਾਤ ਹੈ, ਕਿਆ ਬਾਤ।
ਮੈਨੂੰ ਉਹ ਮੇਰੇ ਸਿਸਟਰ ਇਨ ਲਾਅ ਆ, ਉਹ ਖੜੇ ਹੋਏ ਉਧਰ, ਉਹਨਾਂ ਨੇ ਕਦੇ ਮੈਨੂੰ ਆਪਣੀ ਭਾਬੀ ਮੰਨਿਆ ਹੀ ਨਹੀਂ ਗਾ, ਅਸੀਂ ਭੈਣਾਂ ਵਾਂਗੂ ਰਹੇ ਆ।
ਹੂੰ। ਕਿਆ ਬਾਤ ਹੈ ਜੀ।
ਹਾਂਜੀ,
ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਸਾਡੇ ਫੈਮਿਲੀ 'ਚ ਪਿਆਰ ਹੀ ਇੰਨਾ ਹੈਗਾ ਸਾਰਿਆਂ ਦਾ। ਮੇਰਾ ਤਾਂ ਇੱਥੋਂ ਜਾਣ ਨੂੰ ਦਿਲ ਹੀ ਨਹੀਂ ਕਰਦਾ ਹੁੰਦਾ ਕਿ ਮੈਂ ਉਧਰ ਚੱਲ ਜਾ, ਜੇ ਉਹਨਾਂ ਨੇ ਮੈਨੂੰ ਵਿਆਹ ਕੀਤਾ ਸੀ, ਬਟ ਉਹ ਨਹੀਂ ਸਮਝਦੇ ਉਸ ਚੀਜ਼ ਨੂੰ।
ਅੱਛਾ।
ਵਿਆਹ ਕੇ ਤਾਂ ਇਹਨਾਂ ਨੇ ਇਹੀ ਭੇਜਿਆ ਸੀਗਾ ਕਿ ਹਾਂ ਹੁਣ ਤੇਰੀ ਅੱਗੋਂ ਲਾਈਫ ਜਿਹੜੀ ਹੈਗੀ ਆ ਇਕੱਲੇ ਕੱਢਣੀ ਬਹੁਤ ਔਖੀ ਆ, ਤੇ
ਹੂੰ। ਬਹੁਤ ਔਖੀ ਹੈ।
ਇਹ ਤਾਂ ਮੰਨਦੀ ਨਹੀਂ ਸੀ ਜੀ ਵਿਆਹ ਨੂੰ।
ਮੈਂ ਵਿਆਹ ਲਈ ਨਹੀਂ ਮੰਨਦੀ ਸੀ।
ਹੂੰ ਹੂੰ।
ਸੱਸ।
ਬੇਟੀ ਹੋਈ ਹੈ, ਮੈਨੂੰ ਬਾਬਾ ਜੀ ਨੇ ਬਲੈਸ ਕੀਤੀ ਹੈ, ਇਹ ਬਹੁਤ ਵਧੀਆ ਹੋਇਆ ਸਾਡੇ ਘਰ ਦੇ ਵਿੱਚ ਖਿਡੌਣਾ ਆ ਗਿਆ।
ਬਿਲਕੁਲ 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 ਬਿਲਕੁਲ।
ਤੇ ਹਾਂਜੀ ਬੀਜੀ, ਤੇ ਕੀ ਖਵਾਓਗੇ ਕੀ ਅੱਜ ਫਿਰ ਸਾਨੂੰ?
ਹਾਂਜੀ, ਅਸੀਂ ਖਵਾਵਾਂਗੇ ਜੀ ਕੜੀ ਪਕੌੜਾ ਤੇ ਨਾਲ ਗੋਭੀ।
ਜੀ? ਤੇ ਪਰ ਮੈਂ ਇੱਕ ਚੀਜ਼ ਕਹੂੰਗਾ, ਮੈਂ ਕੜੀ ਪਕੌੜਾ ਹੀ ਟੇਸਟ ਕਰੂੰਗਾ ਜੀ ਅੱਜ।
ਠੀਕ ਹੈ ਜੀ, ਓਕੇ ਜੀ, ਓਕੇ।
ਠੀਕ ਹੈ ਜੀ, ਨਾਲ ਇੱਕ ਫੁਲਕਾ ਤੇ ਨਾਲ ਕੜੀ ਪਕੌੜਾ ਜੀ।
ਹਾਂ, ਓਕੇ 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 ਜੀ।
ਠੀਕ ਹੈ ਜੀ, ਸਾਡੀ ਇੱਕ ਪਲੇਟ ਲਾ ਦਿਓ ਤੁਸੀਂ ਕੜੀ ਪਕੌੜੇ ਦੀ ਨਾਲ।
ਨਹੀਂ, ਵੈਸੇ ਤਾਂ ਸਾਰਾ ਕੁਝ ਖਾਣਾ ਚਾਹੀਦਾ ਹੈਗਾ ਤੁਹਾਨੂੰ।
ਨਹੀਂ ਬਿਲਕੁਲ, ਬਟ ਮੈਨੂੰ ਹੁਣ ਮੈਂ ਤੁਹਾਨੂੰ ਚਾਹੁੰਦਾ ਵੀ ਜਿਹੜੀ ਤੁਹਾਡੀ ਮੇਨ ਇੱਕ ਟ੍ਰੈਡੀਸ਼ਨਲ ਕੜੀ ਬਹੁਤ ਫੇਮਸ ਆ ਤੇ ਮੈਂ ਉਹੀ ਟੇਸਟ ਕਰਾਂ, ਹੈ ਨਾ।
ਠੀਕ ਹੈ ਜੀ, ਓਕੇ ਜੀ, ਓਕੇ ਓਕੇ
ਤੇ ਆਪਾਂ ਸਾਨੂੰ ਕੜੀ ਦੀ ਇੱਕ ਪਲੇਟ ਲਾਓ ਤੇ ਆਪਾਂ ਟੇਸਟ ਕਰੀਏ ਜੀ।
ਬੇਟੇ ਆ ਲੈ। ਹਾਂ,
ਇੱਧਰ ਪਹਿਲਾਂ ਤੁਹਾਨੂੰ ਕੜੀ ਦਿਖਾਈਏ, ਇੱਧਰ ਕੜੀ ਚੈੱਕ ਕਰੋ ਜਰਾ ਤੁਸੀਂ ਕੜੀ। ਵਾਹ ਜੀ ਵਾਹ। ਇਹ ਵੀ ਜੀ ਪਕੌੜੇ ਦੂਜੇ ਕੱਢਦੇ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਘਰੇ ਕੱਢ ਕੇ ਪਾਉਂਦੇ।
ਆਲੂ ਪਿਆਜ਼ ਵਾਲੇ ਹੈ ਨਾ ਇਹ?
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ ਜੀ, ਬਹੁਤ ਵਧੀਆ। ਚਲੋ ਜਦ ਤੱਕ ਸਾਨੂੰ ਤੁਸੀਂ ਦੂਜੇ ਵੀ ਦਾਲਾਂ ਦਿਖਾ ਦਿਓ, ਆਪਾਂ ਚਲੋ ਖਾ ਇੱਕ ਹੀ ਰਹੇ ਆ, ਪਰ ਦਾਲਾਂ ਦੂਲਾਂ ਹੀ ਚੈੱਕ ਕਰ ਲਈ ਪ੍ਰੋਪਰਲੀ।
ਓਕੇ ਓਕੇ ਜੀ।
ਇਹ ਦਾਲ ਹੈ ਜੀ ਮਾਂ ਰਾਜਮਾ ਦੀ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਤੇ ਇੱਧਰ ਸਬਜ਼ੀ ਬਣ ਗਈ ਤੁਹਾਡੀ ਜਿਹੜੀ ਗੋਭੀ ਵਾਲੀ ਖਤਮ ਹੋ ਗਈ।
ਗੋਭੀ ਵਾਲੀ ਖਤਮ ਹੋ ਗਈ। ਹਾਂਜੀ, 3 ਵਜੇ ਮੇਰਾ ਸਾਡਾ ਟਾਈਮਿੰਗ ਹੈ, 12:30 ਵਜੇ ਤੋਂ ਲੈ ਕੇ 3 ਵਜੇ ਤੱਕ ਦੀ।
ਹਾਂ, ਅੱਛਾ ਜੀ, 3 ਵਜੇ ਤੱਕ ਫਿਨਿਸ਼ ਹੋ ਜਾਂਦਾ।
ਹਾਂਜੀ, ਤੇ ਸ਼ਾਮ ਨੂੰ ਅਸੀਂ 6:30 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ।
ਤੇ ਸ਼ਾਮ ਨੂੰ? ਰਾਤ ਨੂੰ 10 ਵਜੇ ਤੱਕ।
10 ਵਜੇ ਤੱਕ, ਹਾਂਜੀ।
ਤੇ ਮੈਨੂ ਡੇਲੀ ਚੇਂਜ ਨੇ?
ਹਾਂਜੀ ਹਾਂਜੀ ਹਾਂਜੀ। ਹੁਣ ਸ਼ਾਮ ਨੂੰ ਭੜਥਾ ਬਣੇਗਾ, ਨਾਲ ਗਾਜਰਾਂ ਮਟਰ ਬਣਨਗੇ ਤੇ ਨਾਲ ਬਣਨਗੇ ਆਲੂ ਮਟਰਾਂ ਦੀ ਸਬਜ਼ੀ ਬਣੇਗੀ।
ਓਕੇ, ਅੱਛਾ ਜੀ, ਵਾਹ ਜੀ ਵਾਹ, ਓਕੇ,
ਹਾਂਜੀ, ਤੇ ਕੜੀ ਤੇ ਦਾਲ ਹੈਗੀ ਆ ਹੈਗੀ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਭੈਣ ਜੀ ਦਿਓ ਸਾਨੂੰ ਫੁਲਕਾ ਇੱਕ।
ਪੰਜ ਪੰਜ ਚੀਜ਼ਾਂ ਹੁੰਦੀਆਂ ਨੇ। ਹਾਂਜੀ,
ਤੇ ਸਾਗ ਕਿੱਦਣ ਬਣਦਾ ਭੈਣ ਜੀ?
ਸਾਗ ਤਕਰੀਬਨ 2-3 ਦਿਨਾਂ ਬਾਅਦ ਬਣਾਈ ਲੈਂਦੇ ਹਾਂ।
2-3 ਦਿਨਾਂ ਬਾਅਦ ਸਾਗ ਬਣਦਾ ਤੁਹਾਡੇ। ਤੇ ਆਪਣੀ ਕੜੀ ਵੀ ਕਹਿੰਦੇ ਤੁਹਾਡੀ ਸਪੈਸ਼ਲੀ ਬਣਦੀ ਹੈ।
ਸਲਾਦ। ਹਾਂਜੀ, ਉਹ ਵੀਰਵਾਰ ਤੇ ਬਣਦੀ ਹੈਗੀ ਆ, ਆਪਣੇ ਵੀਰਵਾਰ ਤੇ ਮੰਗਲਵਾਰ।
ਅੱਛਾ ਜੀ, ਵੀਰਵਾਰ ਤੇ ਮੰਗਲਵਾਰ ਕੜੀ ਬਣਦੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ ਜੀ, ਬਹੁਤ ਵਧੀਆ। ਤੇ ਲਿਆਓ ਜੀ ਭੈਣ ਜੀ, thank you so much ਜੀ।
ਟੇਸਟ ਕਰੋ।
ਜੀ ਬਿਲਕੁਲ ਜੀ। ਤੇ ਆਪਾਂ ਟੇਸਟ ਕਰਦੇ ਹਾਂ ਬਾਹਰ ਖੜ ਕੇ। ਤੇ ਆਪਣੇ ਕੈਮਰਾਮੈਨ ਨੂੰ ਕਹੂੰਗਾ ਭਾਜੀ ਮੇਰਾ ਕੈਮਰਾ ਤੁਸੀਂ ਸੰਭਾਲੋ।
ਹਾਂਜੀ ਵੀਰੇ,
ਕੜੀ ਤੇ ਦਾਲ।
ਕੜੀ ਤੇ ਦਾਲ ਬੇਟੇ, ਬੰਦ ਕਰ ਦਾਲ ਜੋ।
ਕਿਆ ਬਾਤ ਹੈ। ਮੈਡਮ ਮਾਈਕ ਫੜਿਓ ਬੀਬੀ ਕੋਲੋਂ,
ਹਾਂ, ਆ ਮੈਂ ਆ।
ਆ ਮਾਈਕ ਦੇ।
ਆਡੀਓ ਆ ਜਿਹੜੀ ਮੈਡਮ ਦੀ।
ਤੇ ਬਾਕੀ ਮਾੜਾ ਜਿਹਾ ਠੰਡੀ।
ਓਕੇ, ਤੇ ਲਓ ਜੀ ਫਾਈਨਲੀ ਤੁਹਾਨੂੰ ਇੱਕ ਚੀਜ਼ ਪਹਿਲਾਂ ਤਾਂ ਪਕੌੜੇ ਚੈੱਕ ਕਰੋ ਜੀ ਇੱਕ ਵਾਰੀ। ਕਿਆ ਬਾਤ ਹੈ, ਬਹੁਤ ਵਧੀਆ। ਤੇ ਸਵਾਦ ਵੀ ਲਗਭਗ ਮੈਨੂੰ ਲੱਗਦਾ ਡਿਫਰੈਂਟ ਹੀ ਹੋਣ ਵਾਲਾ ਆ। ਵਾਹ ਜੀ ਵਾਹ। ਤੇ ਹੁਣ ਵਾਰੀ ਆਈ ਟੇਸਟਿੰਗ ਕਰਨੀ। ਇੱਕ ਥੰਬਨੇਲ ਲਈ ਫੋਟੋ ਜ਼ਰੂਰ ਆ ਜਾਏ ਨਾ। ਉਹ ਰੋਟੀ ਚੈੱਕ ਕਰੋ ਇੱਕ ਵਾਰੀ ਕਿੰਨੀ ਵਧੀਆ ਹੈ, ਐਨ ਪਿਓਰ, ਬਿਲਕੁਲ ਨਰਮ। ਐਦਾਂ ਦੀ ਰੋਟੀ ਅੱਜ ਤੱਕ ਮੈਂ ਕਿਸੇ ਢਾਬੇ ਤੇ ਨਹੀਂ ਖਾਧੀ। ਆ ਚੈੱਕ ਕਰੋ ਜਰਾ, ਬਿਲਕੁਲ ਨਰਮ ਰੋਟੀ। ਇਹ ਭਾਵੇਂ ਇੱਕ ਬੁਰਕੀ ਬਣਾ ਕੇ ਤੁਸੀਂ ਖਾ ਸਕਦੇ ਹੋ। ਵਾਹ ਜੀ ਵਾਹ। ਲਓ ਜੀ ਹੁਣ ਵਾਰੀ ਆ ਗਈ ਟੇਸਟਿੰਗ ਦੀ। ਹੂੰ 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 ਕਿਆ ਬਾਤ ਹੈ, ਕੜੀ ਦਾ ਸਵਾਦ ਇੰਨਾ ਜ਼ਬਰਦਸਤ ਹੈ ਨਾ ਤੇ ਪਤਾ ਲੱਗਦਾ ਵੀ ਵਾਕਈ ਸਿਆਲਾਂ ਦੇ ਵਿੱਚ ਲੋਕੀ ਕੜੀ ਘੱਟ ਖਾਂਦੇ ਨੇ, ਪਰ ਮੇਨ ਇੱਥੇ ਬਣਦੀ ਸਪੈਸ਼ਲ ਕੜੀ ਆ ਤਾਂ ਫਿਰ ਕੜੀ ਦਾ ਸਵਾਦ ਤਾਂ ਵੱਖਰਾ ਹੋਣਾ ਜੀ। ਨਾ ਜ਼ਿਆਦਾ ਖਟਾਸ ਆ, ਨਾ ਜ਼ਿਆਦਾ ਮਸਾਲੇ ਨੇ, ਨਾ ਹੀ ਕੋਈ ਜ਼ਿਆਦਾ ਇਹਦੇ ਵਿੱਚ ਕੋਈ ਭੜਕਾਊ ਸਮਾਨ ਪਾਇਆ ਹੋਇਆ ਜਿਹਦੇ ਨਾਲ ਬਹੁਤ ਜ਼ਿਆਦਾ ਕੜੀ ਓਵਰਰੇਟਡ ਲੱਗੇ ਨਾ। ਬਹੁਤ ਸਵਾਦ ਬਿਲਕੁਲ। ਤੇ ਹਾਂਜੀ ਬੇਬੇ, ਬੇਬੇ ਬਹੁਤ ਧੰਨਵਾਦ ਤੁਹਾਡਾ, ਕੜੀ ਵਾਕਈ ਬਹੁਤ ਕਮਾਲ ਦੀ ਆ, ਸਵਾਦ ਬਾ ਕਮਾਲ ਆ।
ਹਾਂਜੀ, ਓਕੇ ਜੀ, thank you.
ਤੇ ਹੁਣ ਇੱਕ ਵਾਰੀ ਐਡਰੈਸ ਆਪਾਂ ਦੁਬਾਰਾ ਹੋਰ ਦੱਸ ਦਈਏ
ਓਕੇ ਜੀ, ਠੀਕ ਹੈ ਜੀ। ਇਹ ਮਤਲਬ ਗਿੱਲਾਂ ਵਾਲੀ ਨਹਿਰ ਤੋਂ ਆਉਣਾ ਜੀ ਆਪਾਂ ਨੇ, ਈਸ਼ਰ ਨਗਰ ਦੇ ਪੁਲ ਤੋਂ ਥੋੜ੍ਹਾ ਅੱਗੇ ਜਾ ਕੇ ਭੋਲੇ ਸ਼ੰਕਰ ਦੀ ਮੂਰਤੀ ਲੱਗੀ ਹੋਈ ਹੈ, ਬਰੋਟਾ ਰੋਡ ਹੈ।
ਜੀ। ਜੀ
ਬਰੋਟਾ ਰੋਡ ਦਾ ਪਹਿਲੀ ਉੱਤਰਦੇ ਸਾਰ ਹੀ ਪਹਿਲੀ ਦੁਕਾਨ ਹੈ ਆਪਣੀ।
ਵਾਹ ਜੀ ਵਾਹ। ਰੋਟੀ 6 ਰੁਪਏ ਦੀ ਆ,
ਹਾਂਜੀ, ਰੋਟੀ 6 ਰੁਪਏ ਦੀ ਹੈ, ਕੜੀ 40 ਰੁਪਏ ਦੀ ਹਾਫ, ਦਾਲ 30 ਰੁਪਏ ਦੀ ਹਾਫ ਹੈ।
ਕੜੀ 40 ਰੁਪਏ ਦੀ ਆ, ਦਾਲ 30 ਰੁਪਏ ਦੀ ਹਾਫ ਆ।
ਹਾਂਜੀ, ਆਲੂ ਬੈਂਗਣ ਬਣਾਉਂਦੇ ਆ।
ਹਾਫ ਨਾਲ ਦੋ ਬੰਦੇ ਭੁੱਕ ਜਾਂਦੇ ਵਧੀਆ
ਨਹੀਂ, ਦੋ ਤਕਰੀਬਨ ਖਾ ਹੀ ਲੈਂਦੇ ਨੇ ਤਕਰੀਬਨ ਸਾਰੇ।
ਖਾ ਹੀ ਲੈਂਦੇ ਨੇ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤੇ ਬਾਕੀ ਮੈਨਿਊ ਅਲੱਗ-ਅਲੱਗ ਜਿਹੜਾ ਹੈਗਾ ਗੱਡੀ ਨੂੰ ਚੱਲੀ ਜਾਂਦਾ
ਰੋਜ਼ ਰੋਜ਼, ਹਾਂਜੀ, ਦੁਪਹਿਰ ਨੂੰ ਅਲੱਗ ਹੁੰਦੀ ਆ ਸਬਜ਼ੀਆਂ, ਦੋ ਬਣਨਗੀਆਂ, ਇੱਕ ਦਾਲ ਬਣੇਗੀ।
ਜੀ। ਅੱਛਾ, ਇੱਕ ਤੁਸੀਂ ਖਾਸ ਹੋਰ ਗੱਲ ਆ ਵੀ ਤੁਸੀਂ 3:30 ਵਜੇ ਰੋਟੀ ਬੰਦ ਕਰ ਦਿੰਦੇ ਹੋ।
ਹਾਂਜੀ ਹਾਂਜੀ, ਹਾਂ, ਪੂਰੇ 3:30, 3:30, 3 ਵਜੇ, 3 ਵਜੇ ਅਸੀਂ ਬੰਦ ਕਰ ਦਿੰਦੇ ਹਾਂ।
3:30 ਵਜੇ, 3 ਵਜੇ ਰੋਟੀ ਬੰਦ ਕਰ ਦੇਣੀ ਆ। 3 ਵਜੇ ਤੋਂ ਬਾਅਦ ਭਾਵੇਂ ਇੱਕ ਬੰਦਾ ਜਿਹੜਾ ਜਿੰਨੇ ਮਰਜ਼ੀ ਆ ਜਾਣਾ।
ਜਿੰਨੇ ਮਰਜ਼ੀ ਆਉਣ ਜੀ, ਅਸੀਂ ਨਹੀਂ ਦਿੰਦੇ ਹੈਗੇ ਰੋਟੀ 3 ਵਜੇ।
ਵਾਹ
ਹਾਂਜੀ, ਕਿਉਂਕਿ ਇੱਦਾਂ ਹੁੰਦਾ ਲੇਡੀਜ਼ ਆਉਂਦੀਆਂ ਨੇ ਸਵੇਰੇ 8:30 ਵਜੇ ਅਤੇ ਉਹਨਾਂ ਨੇ ਆ ਕੇ ਫਿਰ ਥੋੜ੍ਹਾ ਘਰ ਦਾ ਵੀ ਆਪਣੇ ਕੰਮ ਕਰਨਾ ਹੈਗਾ ਅਤੇ ਉਹ ਫਿਰ ਉਹ 5:30 ਵਜੇ ਆਉਣਗੀਆਂ ਸ਼ਾਮ ਨੂੰ।
ਜੀ, ਵਾਹ ਜੀ ਵਾਹ।
5:30 ਵਜੇ ਅਸੀਂ ਸਬਜ਼ੀਆਂ ਸੁਬਜ਼ੀਆਂ ਕੱਟ ਕੇ ਸਭ ਚਲੇ ਗਈਆਂ ਨੇ ਉਹ।
ਅੱਛਾ ਜੀ
ਜਿਵੇਂ ਹੁਣ ਗੋਭੀ ਤਿਆਰ ਕਰਤੀ ਉਹਨਾਂ ਨੇ, ਭੜਥਾ ਤਿਆਰ ਕਰਤਾ ਹੈਗਾ, ਭੜਥੇ ਦਾ ਤਕਰੀਬਨ ਮੈਟਰ ਤਿਆਰ ਕਰਤਾ ਹੈਗਾ ਸਾਰਾ ਕੁਛ ਉਹਨਾਂ ਨੇ।
ਜੀ ਜੀ ਜੀ,
ਆਲੂ ਮਟਰ ਬਣਨਗੇ ਸ਼ਾਮ ਨੂੰ ਅਤੇ ਕੜ੍ਹੀ ਹੋ ਗਈ ਹੈ, ਦਾਲ ਹੋ ਗਈ ਹੈ, ਤਕਰੀਬਨ ਚਾਰ ਸਬਜ਼ੀਆਂ, ਇੱਕ ਤਰੀ ਵਾਲੀ ਅਤੇ ਤਿੰਨ ਸੁੱਕੀਆਂ ਸਬਜ਼ੀਆਂ ਅਤੇ ਇੱਕ ਦਾਲ।
ਵਾਹ ਜੀ ਵਾਹ, ਵਾਹ। ਵੈਸੇ ਤੁਹਾਡੇ ਮੁਹੱਲੇ 'ਚ ਮੈਨੂੰ ਲੱਗਦਾ ਕੋਈ ਰੋਟੀ ਨਹੀਂ ਬਣਾਉਂਦਾ ਹੋਣਾ।
ਹਾਂਜੀ।
ਤੁਹਾਡੇ ਮੁਹੱਲੇ 'ਚ ਕੋਈ ਰੋਟੀ ਬਣਾਉਂਦਾ ਨਹੀਂ ਹੋਣਾ ਲੱਗਦਾ ਕੋਈ ਵੀ।
ਨਹੀਂ, ਰੋਟੀ ਤਾਂ ਬਹੁਤ ਬਣਦੀ ਹੈ, ਰੋਟੀ ਤਾਂ ਬਹੁਤ ਬਣਦੀ ਹੈਗੀ ਆ, ਪਰ ਗਾਹਕ ਦੇ ਪਸੰਦ ਦੀ ਗੱਲ ਹੈ ਜੀ।
ਵਾਹ ਜੀ, ਬਹੁਤ ਵਧੀਆ ਭੈਣ ਜੀ, ਬਹੁਤ ਵਧੀਆ ਲੱਗਾ ਵੀ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਉਮੀਦ ਕਰਦੇ ਵੀ ਸਾਡੇ ਸਾਰੇ ਪੰਜਾਬੀ ਭਰਾ ਜਿਹੜੇ ਆ ਤੁਹਾਡੇ ਕੋਲ ਆਉਣ ਤੇ ਤੁਹਾਡੀ ਕੋਸ਼ਿਸ਼ ਬਹੁਤ ਵਧੀਆ, ਖਾਣਾ ਤੁਹਾਡਾ ਕਮਾਲ ਦਾ ਆ, ਕੜੀ ਤਾਂ ਵਾਕਈ ਕਮਾਲ ਦੀ ਆ।
ਹਾਂਜੀ, ਬਹੁਤ ਹਾਂਜੀ।
ਕੜੀ ਖਾਣ ਵਾਸਤੇ ਬਾਈ ਤੁਸੀਂ ਆਓ ਜ਼ਰੂਰ, ਇੱਕ ਵਾਰੀ ਰੋਟੀ ਖਾਣ ਆਓਗੇ ਤੁਹਾਨੂੰ ਪਤਾ ਲੱਗ ਜੂਗਾ ਵੀ ਰੋਟੀ ਕਿਵੇਂ ਦੀ ਹੈ।
ਹਾਂਜੀ ਹਾਂਜੀ, ਸ਼ੁਕਰੀਆ, ਬਹੁਤ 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 ਸ਼ੁਕਰੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਚਲੋ, thank you so much.